ਹਾਂਜੀ, ਤਾਂ ਕਿਵੇਂ ਹੋ ਸਾਰੇ? ਕੱਲ ਆਪਾਂ ਨੇ ਜੀਰੀ ਵੱਢਣੀ ਸ਼ੁਰੂ ਕਰਤੀ ਤੀ। ਕੱਲ ਆਪਾਂ ਸ਼ਾਮ ਨੂੰ ਇੱਕ ਟਰਾਲੀ ਭਰੀ ਤੀ ਤੇ ਬਾਕੀ ਜਿਹੜੀ ਰਹਿੰਦੀ ਉਹ ਅੱਜ ਆਪਾਂ ਵੱਢ ਰਹੇ ਆ। ਤੇ ਮਸ਼ੀਨ ਆ ਜਿਹੜੀ ਚੱਲ ਪਈ ਤੇ ਬਾਕੀ ਟਰੈਕਟਰ ਵੀ ਆਉਂਦੇ ਨੇ ਤੇ ਜੀਰੀ ਪੂਰੀ ਸੁੱਕੀ ਆ। ਬਾਕੀ ਝਾੜ ਤਾਂ ਐਤਕੀ ਘੱਟੇ ਲੱਗਦਾ ਜੀਰੀ ਜੂਰੀ ਦਾ। ਹਾਂਜੀ, ਟਰੈਕਟਰ ਵੀ ਆ ਗਿਆ ਤੇ
ਨਾਲ ਟਰਾਲੀ ਵੀ ਆਈ ਆ।
ਬਾਕੀ ਝਾੜ ਤਾਂ ਇਸ ਵਾਰੀ ਘੱਟੇ ਲੱਗਦਾ ਜੀਰੀ ਦਾ ਤੇ ਲੱਗਦਾ ਵੀ 6 ਸੂਟ ਦੇ ਲਵੇ ਲਾਉਣੇ ਨਿਕਲੂਗੀ। ਤੇ ਬਾਕੀ ਟੋਟੀ ਟੂਟੀ ਜੀ ਵੀ ਬਹੁਤ ਹੈ ਐਤਕੀ। ਹੈ ਹਾਈਦ, ਕਿਵੇਂ ਲੱਗਦਾ, ਕਿਵੇਂ ਨਿਕਲੂ?
ਠੀਕ ਆ।
ਦਿਖਾਈ ਚੱਕ ਕੇ।
ਉਧਰ ਹੜ੍ਹ ਆਏ ਤੇ ਉਧਰ ਨਾਲੋਂ ਤਾਂ ਵਧੀਆ ਹੀ ਆ ਫਿਰ ਆਪਣੇ।
ਜਿੱਥੇ ਹੜ੍ਹ ਆਏ ਦੀ ਉੱਥੇ ਤਾਂ ਜਮੀ ਖਰਾਬ ਹੋ ਗਈ। ਚਲੋ ਆਪਣੇ ਤਾਂ ਫੇਰ ਵੀ।
ਤੇ ਹੁਣ ਆ ਗਈ ਫੇਰ ਮਸ਼ੀਨ, ਟੈਂਕ ਭਰ ਗਿਆ ਪਾਉਣ।
ਹਾਂ ਹਾਂ, ਬਸ ਰੋਕ ਦੇ।
ਸਿੱਧੀ ਕਰਦੇ, ਅੱਗੇ ਨੂੰ ਕਰਦੇ ਹੋਰ। ਨਹੀਂ ਨਹੀਂ, ਬਸ। ਤੇ ਆਪਾਂ ਨੇ ਪਾਤਾ ਤੇ ਟੈਂਕਾਂ ਦਾ ਤੇ ਬਾਕੀ ਟਰਾਲੀ ਹੋਰ ਆਉਂਦੀ ਹੈ ਇੱਕ, ਇਹਦਾ ਬਾਅਦ ਦੋ ਤਿੰਨ ਕੁ ਟੈਂਕਾਂ ਨਾਲ ਹੋਰ ਭਰ ਜੂਗੀ। ਬਾਕੀ ਹੁਣ ਆਪਾਂ ਇਹ ਖੱਤੇ ਦੇ ਅੱਜ ਵੱਢਾਂਗੇ ਕਰਚੇ। ਅੱਜ ਜੇ ਟਾਈਮ ਲੱਗਿਆ ਸ਼ਾਮ ਨੂੰ ਤਾਂ ਅੱਜ ਵੱਢ ਦਾਂਗੇ, ਨਹੀਂ ਕੱਲ ਨੂੰ ਵੱਢਾਂਗੇ। ਤੇ ਇਹ ਆਪਾਂ ਖੱਤਿਆਂ ਦੇ ਨਾ ਸਾਰਿਆਂ ਦੇ ਵਿੱਚ ਤਰਬੂਜ ਲਾਵਾਂਗੇ ਤੇ ਕਰਚੇ ਵੱਢ ਕੇ ਇਹਦੀ ਪਰਾਲੀ ਪਰੂਲੀ ਚੁਕਾਵਾਂਗੇ ਤੇ ਫਿਰ ਉਸ ਤੋਂ ਬਾਅਦ ਕਰਾਂਗੇ ਜ਼ਮੀਨ ਇਹ ਤਿਆਰ।
ਬਾਕੀ ਤਰਬੂਜ ਵਾਲੀ ਵੀਡੀਓ ਆਪਾਂ Instagram ਤੇ ਪਾਵਾਂਗੇ ਤੇ ਆਪਣੇ ਉੱਥੇ ਵੀ ਜਾ ਕੇ ਫੋਲੋ ਕਰ ਲਿਓ। ਤੇ ਬਾਕੀ ਦਿਖਾ ਦੇ।
ਤੇ ਹੁਣ ਆ ਗਈ ਮਸ਼ੀਨ ਫੇਰ ਟੈਂਕ ਪਾਉਣ, ਹੁਣ ਇਹਦੇ ਉੱਪਰ ਚੜ੍ਹਦੇ ਆ ਆਪਾਂ। ਲਿਆਂਦੀ ਦੂਜੀ ਟਰਾਲੀ ਤੇ ਆਹ ਭਰ ਗਈ ਸੀਗੀ, ਹੁਣ ਦੂਜੀ ਟਰਾਲੀ ਲੈਣ ਜਾਂਦੇ ਆ। ਆਪਾਂ ਨੇ ਹੁਣ ਪਾ ਲਈ ਟਰਾਲੀ ਤੇ ਉਹ ਕੱਢਤੀ ਲਿਆ ਕੇ, ਤੇ ਹੁਣ ਚੱਲਦੇ ਆ ਆਪਾਂ ਫੇਰ ਲੈ ਕੇ ਟਰੈਕਟਰ ਟਰਾਲੀ। ਭਰੇ ਗਈ ਉਹ ਦੂਜੀ ਟਰਾਲੀ ਵੀ। ਪਹੁੰਚ ਗਏ ਹੁਣ ਲੱਗੇ ਤੇ ਭਰ ਗਈ ਉਹ ਵੀ ਟਰਾਲੀ, ਬਸ ਲਵੀ ਲੱਗ ਗਈ ਉਹ ਵੀ। ਆਪਾਂ ਚੱਲੇ ਹੁਣ ਕਰਚਿਆਂ ਵਾਲਾ ਰੀਪਰ ਲੈਣ, ਕਰਚੇ ਵੱਢਣੇ ਨੇ ਹੁਣ ਨਾਲ ਦੀ ਨਾਲ। ਟਰਾਲੀ ਕੱਢਤੀ ਉਰੇ, ਬਸ ਉਹ ਇੱਕ ਕਿਆਰਾ ਰਹਿ ਗਿਆ ਹੋਰ ਵੱਢਣਾ ਇਹ ਤੋਂ ਬਾਅਦ ਚ। ਸੇ ਕਰ ਲਈ ਸੀਗੇ ਤਿੱਖੇ ਤੇ ਟਰਾਲੀਆਂ ਲਿਆਂਦੇ ਨੇ ਦੋ, ਤਾਂ ਇੱਕ ਵੱਢ ਰਹੇ ਨੇ ਹਜੇ ਜੀਰੀ, ਤੇ ਆਪਾਂ ਚੱਲਦੇ ਹਾਂ ਹੁਣ ਕਰਚੇ ਵੱਢਣ।
ਆਪਾਂ ਆ ਗਏ ਸੀਗੇ ਮੋਟਰ ਤੇ ਤੇ ਕਰਚੇ ਵੱਢਣ, ਵੱਢੀ ਗਈ ਜੀਰੀ ਤੇ ਭਰ ਗਈ ਉਹ ਵੀ ਟਰਾਲੀ, ਤੇ ਆਪਾਂ ਲੱਗਦੇ ਹੁਣ ਕਰਚੇ ਵੱਢਣ।
ਹਾਂਜੀ, ਅੱਜ ਜਿੰਨੀ ਵੀ ਵੱਢਣੀ ਤੀ ਜੀਰੀ ਉਨੀ ਵੱਢੀ ਗਈ ਤੇ ਹੁਣ ਆਪਾਂ ਇਹਨੂੰ ਤਰਬੂਜ ਲਈ ਤਿਆਰ ਕਰਾਂਗੇ। ਜਿਹੜਾ ਆਹ ਖੱਤਾ ਇਹ 'ਚ ਆਪਾਂ ਕਣਕ ਬੀਜਾਂਗੇ ਤੇ ਬਾਕੀ ਜਿਹੜਾ ਉਧਰ ਨੇ ਉਹ ਖੱਤੇ ਇਹ ਤੇ ਖੀਰਿਆਂ ਤੋਂ ਪਰਲੇ ਪਾਸੇ ਵੱਢੀ ਆ ਜਾਂ ਉਧਰ ਵੱਢੀ ਆ, ਉੱਥੇ ਆਪਾਂ ਲਾਵਾਂਗੇ ਤਰਬੂਜ ਤੇ ਆਹ ਖੱਤੇ ਲਾਵਾਂਗੇ ਕਣਕ। ਤੇ ਆਪਾਂ ਨੇ ਵੱਢਤੀ ਅੱਜ, ਨਾਲ ਦੀ ਨਾਲ ਕਰਚੇ ਵੱਢਣ ਲੱਗ ਗਏ। ਬਸ ਕਰਕੇ ਇਹਨੂੰ ਤਿਆਰ ਫਿਰ ਕਰਦੇ ਇਹਦਾ ਕੰਮ।
ਸ਼ਾਮ ਦੇ ਵੱਜ ਚੁੱਕੇ ਨੇ 6 ਹੁਣ ਤੇ 2 ਵਜੇ ਦੇ ਲੱਗੇ ਹੋਏ ਆ ਕਰਚੇ ਵੱਢਣ। 7 ਕੁ ਕਿੱਲੇ ਵੱਢਤੇ ਬਸ, ਆਹ ਕਿੱਲੇ ਦਾ ਥੋੜੇ ਜਿਹੇ ਗੇੜੇ ਰਹਿ ਗਏ, 8 ਕਿੱਲੇ ਸੀਗੇ ਸਾਰੇ। 4 ਘੰਟੇ ਹੋ ਗਏ, 4.5 ਘੰਟੇ ਲੱਗ ਜਾਣਗੇ। ਹੁਣ ਜੀਰੀ ਸਿੱਟਣ ਜਾਣਾ ਮੰਡੀ ਦੇ ਵਿੱਚ ਪੱਲਾ ਕਰਾ ਕੇ, ਤੇ ਡੈਡੀ ਗਿਆ ਹੋਇਆ ਇੱਕ ਟਰਾਲੀ ਲਾਉਣ, ਤੇ ਉਸ ਤੋਂ ਬਾਅਦ ਬਸ ਮੈਂ ਕਰਚੇ ਵੱਢ ਕੇ ਆਉਣਾ, ਨਾਲੇ ਜਦ ਨੂੰ ਆਜੂ ਡੈਡੀ, ਤੇ ਬਸ ਉਦੋਂ ਬਾਅਦ ਸਿੱਟਣ ਜਾਂਦੇ ਆ ਜੀਰੀ। ਹੁਣ ਹਨੇਰਾ ਹੋ ਜਾਊਗਾ, ਹਨੇਰਾ ਹੋ ਗਿਆ ਹੁਣ ਤੇ ਕਰਚੇ ਵੱਢੇ ਗਏ ਤੇ ਹੁਣ ਕਰਦੇ ਆ ਰੀਪਰ ਨੂੰ ਸਾਫ਼ ਤੇ ਬਸ ਫਿਰ ਚੱਲਦੇ ਆ ਘਰ ਨੂੰ ਤੇ ਉਦੋਂ ਬਾਅਦ ਜਾਂਦੇ ਆ ਜੀਰੀ ਸਿੱਟਣ ਫਿਰ। ਹਨੇਰਾ ਹੀ ਹੋ ਗਿਆ ਅੱਜ ਤਾਂ। ਸਵੇਰੇ ਖੀਰੇ ਤੋੜਨੇ ਨੇ, ਨਹੀਂ ਤਾਂ ਸਵੇਰੇ ਲਾ ਆਉਂਦੇ ਜੀਰੀ, ਕੋਈ ਚੱਕਰ ਨਹੀਂ ਸੀਗਾ। ਆਪਾਂ ਕਰਚੇ ਵੱਢ ਕੇ ਆ ਗਏ ਸੀਗੇ ਤੇ ਨਹਾ ਨੂਹ ਕੇ ਹੁਣ ਚੱਲੇ ਆ ਜੀਰੀ ਲਾਹੁਣ ਅਮਰਗੜ੍ਹ। ਗਏ ਸੀਗੇ ਮੰਡੀ ਤੇ ਲਾ ਰਹੇ ਨੇ ਬੰਦੇ ਜੀਰੀ।